ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਦੇ ਇੱਕ ਇਤਿਹਾਸਿਕ ਗੁਰਦੁਆਰਾ, ਜੋ ਕਿ ਛੇਹਰਟਾ ਸਾਹਿਬ ਗੁਰਦੁਆਰਾ ਹੈ, ਉਸ ਗੁਰਦੁਆਰਾ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਇਸ ਗੁਰਦੁਆਰਾ ਦੇ ਵਿੱਚ 12 ਮਹੀਨੇ ਹੀ ਸੰਗਤਾਂ ਵੱਲੋਂ ਰੌਣਕਾਂ ਲੱਗੀਆਂ ਰਹਿੰਦੀਆਂ ਹਨ। ਰੌਣਕਾਂ ਦੇ ਨਾਲ ਅਸੀਂ ਕਾਰ ਪਾਰਕਿੰਗ ਦੇ ਤੁਹਾਨੂੰ ਜਿਸ ਤਰ੍ਹਾਂ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਗੱਲਬਾਤ ਕਰਨ ਲਈ ਜਿਸ ਤਰ੍ਹਾਂ ਕਿ Dilbag Singh Wadali ਜੋ ਕਿ ਮੌਜੂਦ ਹਨ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭਾਜੀ, ਜਿਸ ਤਰ੍ਹਾਂ ਕਿ ਛੇਹਰਟਾ ਸਾਹਿਬ ਗੁਰਦੁਆਰਾ ਜਿਸ ਤਰ੍ਹਾਂ ਕਿ ਇਤਿਹਾਸਿਕ ਗੁਰਦੁਆਰਾ ਹੈ ਔਰ ਇਸ ਗੁਰਦੁਆਰੇ ਦੇ ਵਿੱਚ ਜਿਸ ਤਰ੍ਹਾਂ ਕਿ 12 ਮਹੀਨੇ ਹੀ ਸੰਗਤਾਂ ਵੱਲੋਂ ਰੌਣਕਾਂ ਲੱਗੀਆਂ ਰਹਿੰਦੀਆਂ ਹਨ, ਭਾਵੇਂ ਸੰਗਰਾਂਦ ਹੋਵੇ, ਭਾਵੇਂ ਮੱਸਿਆ ਹੋਵੇ, ਕੀ ਕਹਿਣਾ ਚਾਹੁੰਦੇ ਹੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਰਕਿੰਗ ਨੂੰ ਲੈ ਕੇ?
ਇਹ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ 12 ਪੈਂਚਵੀਂ ਲੱਗਦੀਆਂ ਨੇ, 11 ਪੈਂਚਵੀਂ ਉੱਦਾਂ ਦੇ, ਇੱਕ 12ਵੀਂ ਜਿਹੜੀ ਬਸੰਤ ਪੰਚਮੀ ਲੱਗਦੀ ਆ। ਤੇ ਬਸੰਤ ਪੰਚਮੀ ਦੇ ਉੱਤੇ ਕਿਲੋਮੀਟਰ ਕਿਲੋਮੀਟਰ ਸਾਰੇ ਹਰ ਪਾਸੇ ਗੱਡੀਆਂ, ਮਤਲਬ ਵੀ ਇੱਥੇ ਦਾਸ ਦਾ ਘਰ ਵੀ ਹੈਗਾ ਕਿਲੋਮੀਟਰ ਦੂਰ, ਉੱਥੋਂ ਤੱਕ ਲੱਗਦੀਆਂ। ਇੰਨਾ ਵੱਡੀ ਲੱਖਾਂ ਦੀ ਗਿਣਤੀ 'ਚ ਬਸੰਤ ਪੰਚਮੀ ਤੇ ਆਉਂਦੀ ਆ ਸੰਗਤ ਆਉਂਦੀ ਆ। ਤੇ ਤਕਰੀਬਨ ਹਰ ਮਹੀਨੇ ਹੀ ਜਿਹੜੀ ਪੰਚਮੀ ਲੱਗਦੀ ਆ, ਉਦੋਂ ਵੀ ਲੱਖਾਂ ਦੇ ਕਰੀਬ ਸੰਗਤ ਆਉਂਦੀ ਆ। ਤੇ ਤਕਰੀਬਨ ਹਰ ਐਤਵਾਰ ਵੀ ਬਹੁਤ ਜ਼ਿਆਦਾ ਦੁਨੀਆ, ਬਹੁਤ ਜ਼ਿਆਦਾ ਸੰਗਤ ਜਿਹੜੀ ਆ ਉਹ ਇੱਥੇ ਮੱਥਾ ਟੇਕਣ ਲਈ ਆਉਂਦੀ ਆ।
ਪਰ ਜਿਸ ਤਰ੍ਹਾਂ ਕਿ ਇੱਥੇ ਪਾਰਕਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਹਾਲਾਤ ਤੁਸੀਂ ਦੇਖਦੇ ਹੀ ਹੋ, ਕੀ ਤੁਹਾਡੀ ਜਿਸ ਤਰ੍ਹਾਂ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ?
ਸਾਡੀ 2 ਮਹੀਨੇ ਪਹਿਲੋਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਮਿਲ ਕੇ ਅਸੀਂ ਇਹ ਕਿਹਾ ਸੀ ਵੀ ਜਿਹੜੀ ਛੇਹਰਟਾ ਸਾਹਿਬ ਗੁਰਦੁਆਰੇ ਦੀ ਕਾਰ ਪਾਰਕਿੰਗ ਆ, ਇਹਦੀ ਹਾਲਤ ਬਹੁਤ ਮਾੜੀ ਆ। ਜਦੋਂ ਮੀਂਹ ਪੈਂਦਾ, ਜਿੱਦਾਂ ਹੁਣ ਕੱਲ੍ਹ ਪੰਚਮੀ ਸੀ ਤੇ ਕੱਲ੍ਹ ਮੀਂਹ ਪੈ ਰਿਹਾ ਸੀ ਤੇ ਇੰਨੀਆਂ ਗੱਡੀਆਂ ਇੱਥੋਂ ਲਿਬੜ ਲਿਬੜ ਕੇ ਪਤਾ ਨਹੀਂ ਸ਼ਰਧਾਲੂ ਕਿਸ ਤਰ੍ਹਾਂ ਗੱਡੀਆਂ 'ਚ ਬੈਠਦੇ ਆਣਗੇ। ਤੇ ਜਦੋਂ ਉੱਧਰ ਗੱਡੀਆਂ ਨਿਕਲ ਰਹੀਆਂ ਸੀ ਪਰਲੀ ਰੋਡ ਥਾਣੀ, ਕਿਉਂਕਿ ਇੱਧਰ ਦੀ ਗੱਡੀਆਂ ਵੜਦੀਆਂ ਨੇ, ਉੱਧਰ ਦੀ ਨਿਕਲਦੀਆਂ ਨੇ, ਉਹ ਸਾਰੀ ਸੜਕ ਹੀ ਮਿੱਟੀ ਨਾਲ ਭਰ ਗਈ ਸੀ, ਇੰਨੀ ਮਿੱਟੀ ਜ਼ਿਆਦਾ ਹੋ ਗਈ ਸੀ। ਜਦੋਂ ਮੀਂਹ ਪੈਂਦਾ ਤੇ ਇਹਦੀ ਇੱਥੇ ਬਹੁਤ ਮੁਸ਼ਕਿਲ ਆਉਂਦੀ ਗੱਡੀਆਂ ਲਾਉਣ ਲਈ, ਕਿਉਂਕਿ ਕੋਈ ਵੀ ਇਤਿਹਾਸਕ ਨਗਰ ਨਹੀਂ ਪੰਜਾਬ ਦੇ ਵਿੱਚ ਜਾਂ ਦੇਸ਼ ਵਿਦੇਸ਼ ਦੇ ਵਿੱਚ ਜਿੱਥੋਂ ਦੀ ਟਾਈਲਾਂ ਨਾ ਲੱਗੀਆਂ ਹੋਣ, ਜਿੱਥੋਂ ਦੀ ਕਾਰ ਪਾਰਕਿੰਗ ਵਧੀਆ ਨਾ ਹੋਵੇ। ਇਸ ਕਰਕੇ ਅਸੀਂ ਇੱਥੋਂ ਦੇ ਲੋਕਲ ਰਹਿਣ ਵਾਲੇ ਹਾਂ ਤੇ ਸਾਨੂੰ ਬੜਾ ਮਹਿਸੂਸ ਹੁੰਦਾ, ਅਸੀਂ ਦਿਨ 'ਚ ਜਦੋਂ ਦੋ ਤਿੰਨ ਵਾਰ ਲੰਘਦੇ ਦੇਖਦੇ ਹਾਂ ਵੀ ਗੱਡੀਆਂ ਤੇ ਸ਼ਰਧਾਲੂਆਂ ਦੇ ਪੈਰ ਲਿਬੜਦੇ ਨੇ ਤੇ ਗੱਡੀਆਂ ਲਿਬੜ ਲਿਬੜ ਕੇ ਬਾਹਰ ਜਾਂਦੀਆਂ ਨੇ ਤੇ ਬਹੁਤ ਮਿੱਟੀ ਸੜਕਾਂ 'ਤੇ ਉਹਦੀ ਬਹੁਤ ਬੁਰੀ ਹਾਲਤ ਹੁੰਦੀ ਹੈ।
ਪਰ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਬੜੇ ਬੜੇ ਵੱਡੇ ਉਪਰਾਲੇ ਵੀ ਕੀਤੇ ਜਾਂਦੇ ਨੇ, ਪਰ ਹੁਣ ਇਹ ਪਾਰਕਿੰਗ ਨੂੰ ਲੈ ਕੇ ਕਿਸ ਤਰ੍ਹਾਂ ਕੀ ਦੇਖਿਆ ਜਾਏਗਾ?
ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਨੂੰ ਅੱਗੇ ਵੀ ਬੇਨਤੀ ਕੀਤੀ ਸੀ, ਹੁਣ ਫਿਰ ਦੁਬਾਰਾ ਬੇਨਤੀ ਕਰਦੇ ਹਾਂ। ਇਸ ਹਲਕੇ ਦੇ ਮੈਂਬਰ ਜਿਹੜੇ ਆ ਸਰਦਾਰ ਬਾਬਾ ਸਿੰਘ ਜੀ ਗੁਮਾਨਪੁਰਾ, ਬੀਬੀ ਕਿਰਨਜੋਤ ਕੌਰ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੇ ਧਾਮੀ ਸਾਹਿਬ ਨੂੰ ਵੀ ਦੁਬਾਰਾ ਬੇਨਤੀ ਕਰਦੇ ਹਾਂ ਵੀ ਇੱਥੇ ਟਾਈਲਾਂ ਲਗਾ ਕੇ ਤੇ ਇੱਥੋਂ ਦੇ ਲੋਕਾਂ ਨੂੰ ਸਾਰੀ ਸਾਧ ਸੰਗਤ ਨੂੰ ਧੰਨਵਾਦੀ ਬਣਾਇਆ ਜਾਵੇ।
ਕਿਉਂਕਿ ਬਹੁਤ ਅਤੀ ਜ਼ਰੂਰੀ ਨੇ ਇੱਥੇ ਟਾਈਲਾਂ ਲੱਗਣੀਆਂ ਜਾਂ ਸੀਸੀ ਫਰਸ਼ ਪਵੇ ਜਾਂ ਇੱਥੇ ਟਾਈਲਾਂ ਲੱਗਣ, ਕਿਉਂਕਿ ਕੋਈ ਵੀ ਜਗ੍ਹਾ ਐਸੀ ਨਹੀਂ ਹੈਗੀ ਜਿਸ ਤਰ੍ਹਾਂ ਦੀ ਇੱਥੇ ਹਾਲਤ ਮਾੜੀ ਆ।
ਆਓ ਅਸੀਂ ਹੋਰ ਵੀ ਕਿਸੇ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਕਿ ਪਾਰਕਿੰਗ ਨੂੰ ਲੈ ਕੇ?
ਇਸ ਪਾਰਕ ਨੂੰ ਲੈ ਕੇ ਸਰਦਾਰ Dilbag Singh Wadali ਹੋਣਾ ਬੜੀ ਡਿਟੇਲ ਨਾਲ ਵਿਖਿਆਨ ਨਾਲ ਗੱਲ ਕੀਤੀ ਆ। ਵੇਖਣ ਨੂੰ ਹੀ ਨਹੀਂ ਚੰਗਾ ਲੱਗਦਾ ਤੇ ਇੱਥੇ ਤੇ ਟਾਈਲਾਂ ਲੱਗਣੀਆਂ ਬਹੁਤ ਜ਼ਰੂਰੀ ਆ। ਸੰਗਤ ਬੜੀ ਆਉਂਦੀ ਆ। ਜਿਸ ਤਰ੍ਹਾਂ ਇਹਨਾਂ ਦੱਸਿਆ 11 ਪੈਚਮੀਆਂ, ਬਾਹਰ ਵੀ ਬਸੰਤ ਪੈਚਮੀ, ਇਸ ਕਰਕੇ ਇੱਥੇ ਸੰਗਤ ਦੇ ਨੂੰ ਮੁੱਖ ਰੱਖ ਕੇ ਟਾਈਲਾਂ ਲੱਗਣੀਆਂ ਅਤੀ ਜ਼ਰੂਰੀ ਨੇ।
ਪਰ ਜਿਸ ਤਰ੍ਹਾਂ ਇੱਥੋਂ ਦੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਵੱਲੋਂ ਕਿਉਂ ਨਹੀਂ ਇਹਦਾ ਸੁਧਾਰ ਕਿਉਂ ਨਹੀਂ ਕੀਤਾ ਗਿਆ?
ਇਹੋ ਤੇ ਅਸੀਂ ਸੋਚ ਰਹੇ ਹਾਂ, ਤਾਈਏ ਤੇ ਪਹਿਲਾਂ ਧਾਮੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਇਹ ਆਪਣੀ ਸਮੱਸਿਆ ਦੱਸੀ ਸੀ ਤੇ ਅਜੇ ਤੱਕ ਤੇ ਕੋਈ ਨਹੀਂ ਉਹਨਾਂ ਨੇ ਕੀਤਾ। ਅਸੀਂ ਫੇਰ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਕਰਨਾ ਤੇ ਉਹਨਾਂ ਹੀ ਆ।
ਵੀ ਕੀ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਤੁਹਾਡੇ ਵੱਲੋਂ ਇੱਥੇ ਮਿਲਿਆ ਗਿਆ ਉਹਨਾਂ ਦੇ ਨਾਲ?
ਨਹੀਂ, ਜਿਹੜੇ ਇੱਥੋਂ ਦੇ ਮੈਨੇਜਰ ਨੇ ਛੇਹਰਟਾ ਸਾਹਿਬ ਦੇ, ਕਿਉਂਕਿ ਮੈਨੇਜਰ ਸਾਹਿਬ ਦੇ ਇਹ ਵੱਸ ਦੀ ਗੱਲ ਨਹੀਂ ਹੁੰਦੀ, ਇਹ ਤੇ ਉਹਨਾਂ ਦੀ ਜਿਹੜੀ ਹਾਈ ਕਮਾਂਡ ਨੇ ਉਹਨਾਂ ਨੇ ਜਾਂ ਲਵਾਉਣੀ ਆ ਜਾਂ ਕਿਸੇ ਸੰਤ ਮਹਾਂਪੁਰਸ਼ ਦੀ ਡਿਊਟੀ ਲਾਉਣੀ ਆ, ਜਿੱਦਾਂ Gurudwara Chheharta Sahib ਬਾਬਾ ਦਿੱਲੀ ਵਾਲਿਆਂ ਨੇ ਬਣਾਇਆ ਜੀ, ਜਾਂ ਉਹਨਾਂ ਦੀ ਡਿਊਟੀ ਲਾਉਣ, ਉਹਨਾਂ ਨੂੰ ਬੇਨਤੀ ਕਰਨ ਉਹ ਲਵਾ ਦੇਣ ਜਾਂ ਸ਼੍ਰੋਮਣੀ ਕਮੇਟੀ ਲਵਾਵੇ, ਕਿਉਂਕਿ ਸ਼੍ਰੋਮਣੀ ਕਮੇਟੀ ਕੋਲ ਕਾਫੀ ਫੰਡ ਨੇ ਤੇ ਇੱਥੇ ਉਹਨਾਂ ਵਾਸਤੇ ਮਾਮੂਲੀ ਗੱਲ ਹੈ।
ਨਹੀਂ, ਜਿਸ ਤਰ੍ਹਾਂ ਉਹਨਾਂ ਦੇ ਵੱਸ ਦੀ ਕੋਈ ਗੱਲ ਨਹੀਂ ਹੈਗੀ, ਉਹਨਾਂ ਨੂੰ ਇੱਥੋਂ ਦਾ ਪੂਰੀ ਇਹਨਾਂ ਨੂੰ ਕਮਾਂਡ ਦਿੱਤੀ ਗਈ ਹੈ।
ਨਹੀਂ, ਮੈਨੇਜਰ ਸਾਹਿਬ ਦਾ ਕੰਮ ਹੁੰਦਾ ਜੀ ਮੈਨੇਜਮੈਂਟ ਦੇਖਣੀ ਇੱਥੋਂ ਦੀ। ਉਹ ਜਿਹੜੇ ਵੱਡੇ ਪੱਧਰ ਤੇ ਲੱਖਾਂ ਰੁਪਈਆਂ ਦੇ ਕੰਮ ਨੇ, ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵੱਸ ਦੀ ਗੱਲ ਹੈ ਜੀ।
ਤੇ ਫਿਰ ਤੁਸੀਂ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਮਿਲੇ ਤੁਸੀਂ?
ਹਾਂਜੀ, ਅਸੀਂ 2 ਮਹੀਨੇ ਪਹਿਲਾਂ ਉਹਨਾਂ ਨੂੰ ਤਕਰੀਬਨ ਮਿਲੇ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਸ ਪਾਰਕ ਦੀ ਬੜੀ ਮਾੜੀ ਹਾਲਤ ਆ ਤੇ ਕਿਰਪਾ ਕਰਾ ਕੇ ਇੱਥੇ ਮਤਲਬ ਟਾਈਲਾਂ ਜਾਂ ਸੀਸੀ ਫਰਸ਼ ਪਾਇਆ ਜਾਵੇ। ਤੇ ਦੁਬਾਰਾ ਫਿਰ ਤੁਹਾਡੇ ਅਸੀਂ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਧਿਆਨ ਦੇ ਕੇ ਤੇ ਇੱਥੇ ਜਾਂ ਸੀਸੀ ਤੇ ਜਾਂ ਟਾਈਲਾਂ ਲਵਾਈਆਂ ਜਾਣ।
ਪਰ ਜਿਸ ਤਰ੍ਹਾਂ ਤੁਹਾਡੀ ਜਿਸ ਤਰ੍ਹਾਂ ਕਿ ਗੱਲਬਾਤ ਵੀ ਉਹਨਾਂ ਦੇ ਨਾਲ ਹੋਈ, ਕੀ ਤੁਹਾਨੂੰ ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ?
ਚਲੋ ਅਸੀਂ ਮੰਨਦੇ ਹਾਂ ਵੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਬੜੀ ਵੱਡੀ ਇਹ ਸਿੱਖਾਂ ਦੀ ਜਿਹੜੀ ਜਥੇਬੰਦੀ ਆ, ਉਹਨਾਂ ਦੇ ਬੜੇ ਵੱਡੇ ਰੁਝੇਵੇਂ ਆ, ਪਰ ਇਹ ਵੀ ਬੜਾ ਜ਼ਰੂਰੀ ਆ, ਇਹਦੇ ਵੱਲ ਵੀ ਖਾਸ ਖਿਆਲ ਕੀਤਾ ਜਾਵੇ।
ਹੁਣ ਜਿਸ ਤਰ੍ਹਾਂ ਕਿ ਅਸੀਂ ਇੱਥੋਂ ਦੇ ਜਿਸ ਤਰ੍ਹਾਂ ਕਿ Dilbag Singh Wadali ਦੇ ਨਾਲ ਤੇ ਸੰਗਤ ਦੇ ਨਾਲ ਵੀ ਗੱਲਬਾਤ ਕੀਤੀ ਹੈ, ਅਸੀਂ ਜਿਸ ਤਰ੍ਹਾਂ ਕਿ ਗੁਰਦੁਆਰਾ ਦੇ ਜਿਹੜੇ ਪ੍ਰਬੰਧਕ ਕਮੇਟੀ ਪ੍ਰਧਾਨ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਆਖਣਾ ਹੈ। ਜਿਸ ਤਰ੍ਹਾਂ ਕਿ ਸਾਡੇ ਨਾਲ ਛੇਹਰਟਾ ਸਾਹਿਬ ਗੁਰਦੁਆਰਾ ਉਹਨਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਆਪਣਾ Dilbag Singh Wadali ਵੱਲੋਂ ਜਿਸ ਤਰ੍ਹਾਂ ਕਿ ਪਾਰਕਿੰਗ ਨੂੰ ਲੈ ਕੇ ਤੁਹਾਡੇ ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਵੱਲੋਂ ਕੰਮ ਨਹੀਂ ਕਰਵਾਏ ਗਏ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਮੈਨੂੰ ਤੁਹਾਡੇ ਕੋਲੋਂ ਹੀ ਪਤਾ ਲੱਗਾ ਹੈ ਕਿ ਸਰਦਾਰ ਦਿਲਬਾਗ ਸਿੰਘ ਉਹਨਾਂ ਨੇ ਅੱਜ ਮੰਨ ਲਓ ਤੁਹਾਡੇ ਨਾਲ ਗੱਲ ਕੀਤੀ ਹੈ। ਇਸ ਦੇ ਸੰਬੰਧ ਵਿੱਚ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਸਾਡਾ ਜੋ ਪ੍ਰੋਸੈਸ ਹੁੰਦਾ ਹੈ, ਉਸ ਦੇ ਵਿੱਚ ਅਸੀਂ ਬਕਾਇਦਾ ਸਾਡਾ ਇੱਕ ਇਮਾਰਤੀ ਵਿਭਾਗ ਆ, ਜਿਹਦੇ ਵਿੱਚੋਂ ਉਹਦਾ ਸਾਰਾ ਜਿਹੜਾ ਵੀ ਐਸਟੀਮੇਟ ਲੱਗ ਚੁੱਕਾ ਆ ਅਤੇ ਬਕਾਇਦਾ ਸਿਰਫ ਹੁਣ ਇੱਕ ਆਹ ਮੌਸਮ ਵਿਭਾਗ ਕਰਕੇ ਕੰਮ ਰੁਕਿਆ ਪਿਆ ਵਾ ਅਤੇ ਇੱਕ ਇਸ ਸਮੇਂ ਸਾਡਾ ਜਿਹੜਾ ਆ ਵੀ ਇਹਦਾ ਕੰਮ ਚੱਲਦਾ ਪਿਆ ਵਾ ਨਿਵਾਸ ਦਾ ਉੱਪਰਲੀ ਮੰਜ਼ਿਲ ਦਾ, ਜਦੋਂ ਕੰਮ ਕੰਪਲੀਟ ਹੋ ਜਾਣਾ ਆ, ਉਸ ਤੋਂ ਬਾਅਦ ਆ ਜਦੋਂ ਮੌਸਮ ਠੀਕ ਹੋ ਜਾਣਾ ਆ, ਉਸ ਤੋਂ ਬਾਅਦ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਅਤੇ ਇਹ ਜਿਹੜਾ ਕੰਮ ਆ ਅੰਦਾਜ਼ਨ 2 ਜਾਂ 3 ਮਹੀਨੇ ਤੱਕ ਕੰਪਲੀਟ ਹੋ ਜਾਣਾ ਹੈ ਜੀ।
ਮਤਲਬ ਤੁਸੀਂ ਪੂਰਾ ਆਪਣੇ ਤੌਰ ਤੇ ਕਹਿ ਰਹੇ ਜੀ ਕਿ 2 ਜਾਂ 3 ਮਹੀਨੇ ਤੱਕ ਇਹ ਕੰਮ ਜਿਹੜਾ ਪਾਰਕਿੰਗ ਨੂੰ ਕਰਵਾਇਆ ਜਾਏਗਾ?
ਬਿਲਕੁਲ ਬਿਲਕੁਲ, ਡੈਫੀਨੇਟਲੀ ਜੀ, ਕਿਉਂਕਿ ਇਹਦੀ ਜਦੋਂ ਇਹ ਤਾਂ ਬਰਸਾਤ ਹੁੰਦੀ ਹੈ ਉਦੋਂ ਦਿੱਕਤ ਆਉਂਦੀ ਹੈ, ਅਦਰਵਾਇਜ਼ ਕੋਈ ਚਲੋ ਮੁਸ਼ਕਲ ਨਹੀਂ ਆਉਂਦੀ। ਪਰ ਇਹ ਕਿ ਉਹ ਸਾਡਾ ਜਿਹੜਾ ਕੰਮ ਉਹ ਹੋਣ ਵਾਲਾ ਹੈ, ਉਹ ਸਾਨੂੰ ਇਸ ਗੱਲ ਦਾ ਪਤਾ ਆ। ਅਤੇ ਇਹ ਚਲੋ ਮਹੀਨਾ ਇੱਕ ਦਾ ਵੱਧ ਘੱਟ ਲੱਗ ਸਕਦਾ ਹੈ, ਬਟ ਇਹ ਆ ਕਿ ਜਿਹੜਾ ਆਉਂਦੀ ਬਸੰਤ ਤੋਂ ਪਹਿਲੇ ਪਹਿਲੇ ਜਾਂ ਹੋਰ 2-3 ਮਹੀਨੇ ਤੱਕ ਇਹ ਕੰਮ ਕੰਪਲੀਟ ਹੋ ਜਾਣਾ ਹੈ।
ਧੰਨਵਾਦ ਜੀ। ਅਸੀਂ ਜਿਸ ਤਰ੍ਹਾਂ ਕਿ ਆਪਣਾ ਛੇਹਰਟਾ ਸਾਹਿਬ ਗੁਰਦੁਆਰਾ ਦੇ ਜਿਹੜੇ ਕਿ ਉਹਨਾਂ ਦੇ ਜਿਹੜੇ ਮੈਨੇਜਰ ਜਿਹੜੇ ਗੁਰਪ੍ਰੀਤ ਸਿੰਘ, ਉਹਨਾਂ ਨਾਲ ਪਾਰਕਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਗੱਲਬਾਤ ਕੀਤੀ ਹੈ, ਉਹਨਾਂ ਦਾ ਆਖਣਾ ਹੈ ਕਿ 2 ਜਾਂ 3 ਮਹੀਨੇ ਤੱਕ ਜਿਹੜਾ ਕਿ ਛੇਹਰਟਾ ਸਾਹਿਬ ਗੁਰਦੁਆਰੇ ਦੀ ਜਿਹੜੀ ਪਾਰਕਿੰਗ ਦਾ ਕੰਮ ਜਿਹੜਾ ਕਿ ਕਰਵਾਇਆ ਜਾਏ, ਕਿ ਉਹਨਾਂ ਨੂੰ ਖੁਦ ਇਸ ਤਰ੍ਹਾਂ ਦਾ ਫੀਲ ਹੁੰਦਾ ਹੈ ਕਿ ਹਾਂ, ਉਹ ਜਿਹੜਾ ਮਤਲਬ ਜਿਹੜੇ ਚਿੱਕੜ ਚੁੱਕੜ ਹੈ ਉਹ ਜਿਹੜਾ ਠੀਕ ਨਹੀਂ ਲੱਗਦਾ, ਜਿਸ ਤਰ੍ਹਾਂ ਕਿ 12 ਮਹੀਨੇ ਸੰਗਤਾਂ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੀਆਂ ਹਨ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।